ਅੱਜ ਨੋਮੀਨੇਸ਼ਨ ਭਰ ਕੇ ਆਏ ਹਾਂ। ਸਾਡੀ ਪਾਰਟੀ ਦੀ ਸਮੁੱਚੀ ਟੀਮ, ਸਾਡੇ ਸਾਰੇ 9 ਦੇ 9 ਐਮਐਲਏ ਸਾਹਿਬ ਅੱਜ ਆਏ। ਪਹਿਲਾਂ ਸਭ ਤੋਂ ਪਹਿਲਾਂ ਅੱਜ ਮੱਥਾ ਟੇਕ ਕੇ ਪਰਮਾਤਮਾ ਤੋਂ ਵੋਟ ਆਸਰਾ ਲਿਆ। ਸਾਰੇ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਹੁਣ ਆਸ ਕਰਦਾ ਵੀ ਜੋ ਆਉਣ ਵਾਲਾ ਟਾਈਮ ਹੈ, ਜਾਂ 4 ਜੂਨ ਆਵੇ, ਅਸੀਂ ਬਹੁਤ ਵਧੀਆ ਵੋਟਾਂ ਇੱਥੋਂ ਜਿੱਤ ਕੇ ਜਾਈਏ ਤਾਂ ਕਿ ਆਪਾਂ ਆਪਣਾ Sri Fatehgarh Sahib ਦਾ ਆਪਾਂ ਵਿਕਾਸ ਕਰ ਸਕੀਏ, ਇੱਥੋਂ ਦੇ ਕੰਮ ਨੇ ਆਪਾਂ ਕਰ ਸਕੀਏ।
ਕਵਰੇਜ ਕੰਡੀ ਕੌਣ?
ਮੇਰੀ ਵਾਈਫ ਹੈ ਜੀ ਕਵਰੀ।
ਕੀ ਨਾਮ ਨਾ?
ਗੁਰਪ੍ਰੀਤ ਕੌਰ ਜੀ।
GP ਜੀ, ਜਿੱਦਾਂ ਕਿ ਦੇਖਣ ਨੂੰ ਮਿਲਿਆ, ਇੱਕ ਸੋਸ਼ਲ ਮੀਡੀਆ ਤੇ ਕਾਂਗਰਸੀ ਵਰਕਰ ਵੱਲੋਂ ਇੱਕ ਆਪੱਤੀਜਨਕ ਟਿੱਪਣੀ ਕੀਤੀ ਗਈ ਸੀ ਮੋਦੀ ਦੇ ਉੱਤੇ, ਪਰਚਾ ਵੀ ਦਰਜ ਹੋਇਆ ਹੈ। ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ, ਕੀ ਕਹਿਣਾ ਚਾਹੁੰਦੇ ਹੋ?
ਕਦੇ ਵੀ ਕਿਸੇ ਵਾਰੀ, ਚਲੋ ਪਾਰਟੀ ਬਾਰੇ ਤਾਂ ਕਹਿ ਸਕਦੇ ਕਿ ਪਰਟੀਕੂਲਰ ਕਿਸੇ ਨੇਮ ਤੇ ਨਾ ਉਹਨੇ ਇਦਾਂ ਨਹੀਂ ਟਿੱਪਣੀ ਕਰਨੀ ਚਾਹੀਦੀ, ਗਲਤ ਟਿੱਪਣੀ ਨਹੀਂ ਕਿਸੇ ਬਾਰੇ ਚਾਹੀਦੀ। ਵੋਟ ਹੈ ਤੁਹਾਨੂੰ ਮੰਗੋ, ਆਪਣੀ ਪਾਰਟੀ ਦੀ ਗੱਲ ਕਰੋ। ਜੇ ਕੋਈ ਬੀਜੇਪੀ ਦਾ ਬੀਜੇਪੀ ਪਾਰਟੀ ਦੀ ਗੱਲ ਕਰ, ਦੂਜੇ ਪਾਰਟੀ ਤੇ ਆਪਦੀ ਪਾਰਟੀ ਦੀ ਗੱਲ ਕਰਨੀ ਚਾਹੀਦੀ, ਨਾ ਕਿ ਕਿਸੇ ਦੇ ਬਾਰੇ ਗਲਤ ਟਿੱਪਣੀ ਨਹੀਂ ਕਰਨੀ ਚਾਹੀਦੀ।
ਗੱਲ ਕੀਤੀ ਜਾਵੇ, ਇੱਕ ਮਨੋਹਰ ਸਿੰਘ ਦੀ ਬੜੀ ਚਰਚਾ ਬਣੀ ਹੈ ਕਿ ਉਹ ਭਾਜਪਾ ਤੋਂ ਉਮੀਦਵਾਰ ਹੋ ਸਕਦੇ ਹੈ। ਜੇਕਰ ਹੁੰਦੇ ਆ ਤਾਂ ਤੁਹਾਡੀ
ਮੈਂ ਕਹਿੰਦਾ ਜਿਹੜਾ ਮਰਜ਼ੀ ਆ ਜਾਏ, ਮੈਂ ਬਹੁਤ ਵਧੀਆ ਜਿੱਤਾਂਗਾ ਤੇ ਸਾਰਿਆਂ ਨੂੰ ਹਰਾ ਕੇ ਭੇਜਾਂਗਾ।
ਅਕਾਲੀ ਦਲ ਦੇ ਵਰਕਰ ਜਿਹੜੇ ਜ਼ਿਲ੍ਹਾ ਪ੍ਰਧਾਨ ਸੀ, ਉਹਨਾਂ ਤੇ ਹੀ ਹਲਕਾ ਇੰਚਾਰਜ ਵੱਲੋਂ ਹਮਲਾ ਕਰਵਾਉਣ ਦੇ ਚਾਰਜਸ ਲੱਗੇ ਨੇ, ਉਹਨਾਂ ਤੇ ਪਰਚਾ ਵੀ ਦਰਜ ਹੋਇਆ।
ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ, ਕਿਉਂਕਿ ਇਹ ਅਕਾਲੀ ਦਲ ਦਾ ਮੈਟਰ ਹੈ ਆਪ ਦਾ, ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ। ਤੇ ਮੈਂ ਤਾਂ ਕੰਪੇਨ 'ਚ ਹੈ, ਕਿਉਂਕਿ 9 ਹਲਕੇ ਦੀ ਕੰਪੇਨ ਕਰਨੀ ਪੈਂਦੀ ਹੈ ਤੇ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ। ਮੈਨੂੰ ਤਾਂ ਇਹ ਪਤਾ ਵੀ ਮੈਂ ਕਿਹੜੇ ਪਿੰਡ ਜਾਣਾ, ਵੀ ਕਿਹੜੀ ਗਲੀ ਜਾਣਾ, ਕਿਹੜੇ ਮੁਹੱਲੇ ਜਾਣਾ, ਕਿਹੜੇ ਹਲਕੇ ਜਾਣਾ।
ਕਿਵੇਂ ਦੇ ਪਿੰਡਾਂ ਦੇ ਵਿੱਚ ਕਿਵੇਂ ਦਾ ਉਤਸ਼ਾਹ ਹੈ?
ਬਹੁਤ ਵਧੀਆ ਰਿਸਪੌਂਸ ਹੈ ਪਿੰਡਾਂ 'ਚ। ਮੇਰੀ ਅੱਜ 32 33 ਸਾਲ ਹੋ ਗਏ ਮੈਨੂੰ ਸਿਆਸਤ 'ਚ ਆਏ ਨੂੰ, ਇੰਨਾ ਰਿਸਪੌਂਸ ਮੈਨੂੰ ਕਦੇ ਵੀ ਨਹੀਂ ਮਿਲਿਆ ਜਿੰਨਾ ਹੁਣ ਮਿਲਦਾ। ਮੇਰੇ ਦੋਸਤ ਮਿੱਤਰ ਵੀ ਇੰਨਾ ਹੀ ਆਪ ਦੀ ਕੰਪੇਨ, ਜਿੰਨੇ ਦੋਸਤ ਮਿੱਤਰ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਆਪ ਦੀਆਂ ਗੱਡੀਆਂ ਚੱਕ ਕੇ ਉਹ ਕੰਪੇਨ ਕਰ ਰਹੇ ਆ। ਸਾਨੂੰ ਪੂਰੀ ਆਸ ਹੈ, ਜਿਵੇਂ ਲੋਕਾਂ ਦਾ ਉਤਸ਼ਾਹ ਹੈ ਤੇ ਆਉਣ ਵਾਲੇ ਟਾਈਮ ਜਿਹੜਾ 4 ਜੂਨ ਹੈ ਤੇ ਬਹੁਤ ਵਧੀਆ ਤਸਵੀਰ ਫਤਿਹਗੜ੍ਹ ਸਾਹਿਬ ਤੋਂ ਆਪਾਂ ਜਿੱਤਾਂਗੇ।
ਠੀਕ ਹੈ।
Thank you.